ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਪੋਖ ਤੁਖਾਰ ਨਾ ਵਿਆਪੈ, ਕੰਠ ਮਿਲਿਆ ਹਰ ਨਾਹਾ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁ ਨ ਵਿਛੜੀ ਆਹੋ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗੰਮ ਅਗਾਹ। ਸ਼ਰਨ ਪਈ ਨਾਰਾਇਣ, ਨਾਨਕ ਦਰ ਪਈਆਹੋ। ਭੋਗ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਸ਼ਰਨ ਪਈ ਨਾਰਾਇਣੇ, ਨਾਨਕ ਦਰ ਪਈਆਹੋ। ਭੋਗ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਪੋਹ ਦਾ ਮਹੀਨਾ, ਠੰਡ ਦਾ ਮਹੀਨਾ, ਪਾਲੇ ਕੱਕਰ ਦਾ ਮਹੀਨਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਕੀ ਬਖਸ਼ਿਸ਼ਾਂ ਕਰਦੇ ਨੇ, ਆਓ ਸਰਵਣ ਕਰੀਏ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਨਾ। ਪੋਹ ਦੇ ਮਹੀਨੇ ਦੇ ਵਿੱਚ ਠੰਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਔਰ ਕੋਰਾ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਨਾਲ ਹਰ ਜੀਵ ਜਿਹੜਾ ਹੈ ਉਹ ਆਪਣੀ ਸਮਰੱਥਾ ਅਨੁਸਾਰ ਆਪਣਾ ਨਿੱਘ ਮਾਣਦਾ ਹੈ ਤੇ ਬਿਸਤਰੇ ਚੋਂ ਨਿਕਲਣਾ ਬੜਾ ਔਖਾ ਹੁੰਦਾ ਹੈ।
ਹੁਣ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਭਾਈ ਠੰਡ ਉਹਨਾਂ ਨੂੰ ਲੱਗਦੀ ਹੈ ਜਿਹੜੇ ਪਰਮੇਸ਼ਰ ਦੇ ਨਾਲ ਨਹੀਂ ਜੁੜੇ। ਦਲਿੱਦਰਤਾ ਉਹਨਾਂ ਨੂੰ ਆਉਂਦੀ ਹੈ ਜਿਹੜੇ ਗੁਰੂ ਦੇ ਨਾਲ ਨਹੀਂ ਜੁੜੇ। ਜਿਹੜੇ ਪਰਮੇਸ਼ਰ ਦੇ ਨਾਲ ਜੁੜ ਗਏ ਜਾਂ ਸਤਿਗੁਰੂ ਨੇ ਆਪਣੇ ਕੰਠ ਦੇ ਨਾਲ ਲਾ ਲਿਆ, ਕਹਿ ਰਿਹਾ ਨਾ ਕੰਠ ਮਿਲਿਆ ਹਰਨਾ, ਪਰਮੇਸ਼ਰ ਆਪਣੀ ਗਲਵੱਕੜੀ ਵਿੱਚ ਲੈ ਲਵੇ, ਆਪਣੇ ਕਲਾਵੇ ਵਿੱਚ ਲੈ ਲਵੇ ਪਿਆਰਿਓ, ਤੇ ਉਹਨਾਂ ਨੂੰ ਪਾਲਾ ਤੇ ਕੱਕਰ ਜਿਹੜਾ ਹੈ ਉਹ ਮਹਿਸੂਸ ਨਹੀਂ ਹੁੰਦਾ। ਸਾਹਿਬ ਕਹਿੰਦੇ ਨੇ ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲੱਗੜਾ ਸ਼ਾਹ। ਜਿਹੜਾ ਮਨ ਉਹ ਸਤਿਗੁਰੂ ਦੇ ਪਿਆਰੇ ਚਰਨਾਂ ਕਮਲਾਂ ਦੇ ਵਿੱਚ ਵਿੱਝ ਜਾਂਦਾ ਹੈ ਤੇ ਦਰਸ਼ਨਾਂ ਦੀ ਤਾਂਘ ਲੱਗ ਜਾਂਦੀ ਹੈ, ਸਤਿਗੁਰੂ ਨੂੰ ਮਿਲਣ ਦੀ ਆਸ ਬੱਝਦੀ ਹੈ। ਇਸ ਕਰਕੇ ਜਿਹੜਾ ਗੁਰਮੁਖ ਪਿਆਰਾ ਗੁਰੂ ਨਾਲ ਜੁੜਦਾ ਹੈ ਉਹਨੂੰ ਤਾਂਘ ਪਰਮੇਸ਼ਰ ਨੂੰ ਮਿਲਣ ਦੀ ਹੁੰਦੀ ਹੈ, ਪਾਲਾ ਕੱਕਰ ਉਹਨੂੰ ਦੁੱਖ ਨਹੀਂ ਦਿੰਦਾ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਪਿਆਰਿਓ ਓਟ ਉਸ ਗੋਬਿੰਦ ਦੀ, ਓਟ ਉਸ ਗੋਪਾਲ ਦੀ। ਪਿਆਰਿਓ ਗੋ ਕਹਿੰਦੇ ਨੇ ਧਰਤੀ ਨੂੰ ਤੇ ਪਾਲ ਕਹਿੰਦੇ ਪਾਲਣ ਵਾਲੇ ਨੂੰ। ਉਹ ਗੋਪਾਲ ਧਰਤੀ ਨੂੰ ਪਾਲਣ ਵਾਲਾ ਜਿਹੜਾ ਹੈ ਉਸ ਦੀ ਸੇਵਾ ਤੇ ਉਸ ਦਾ ਸਿਮਰਨ ਕਰਕੇ ਜਿਹੜੇ ਉਸ ਦੇ ਪਿਆਰੇ ਨੇ ਲਾਹਾ ਖੱਟਦੇ ਨੇ। ਸਿਮਰਨ ਤੇ ਸੇਵਾ ਪਿਆਰਿਓ ਦੋ ਪਹਿਲੂ ਨੇ। ਸੇਵਾ ਕਰਨੀ ਜਿਹੜੀ ਹੈ ਉਹ ਵੀ ਮਹੱਤਵਪੂਰਨ ਹੈ ਤੇ ਜਿਹੜਾ ਸਿਮਰਨ ਕਰਨਾ ਸਭ ਤੋਂ ਮਹੱਤਵਪੂਰਨ ਹੈ। ਤੇ ਸਤਿਗੁਰੂ ਕਹਿੰਦੇ ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ। ਜਿਤਨੇ ਮਰਜ਼ੀ ਕਾਰਜ ਕਰੀ ਚੱਲੀਏ, ਜੇ ਗੁਰੂ ਦਰ ਤੇ ਆ ਕੇ ਪਿਆਰੋ ਸੇਵਾ ਨਹੀਂ ਨਾ ਕੀਤੀ ਤੇ ਸਮਝ ਲਓ ਸਤਿਗੁਰੂ ਕਹਿੰਦੇ ਨੇ ਸਾਡੇ ਹੱਥ ਜਿਹੜੇ ਨੇ ਧ੍ਰਿਗ, ਧ੍ਰਿਗ ਗਾਲ ਜਿਹੜੀ ਆ ਪਿਆਰਿਓ, ਤਿੰਨ ਗਾਲਾਂ ਕਿਸੇ ਨੂੰ ਕੱਢ ਲਈਏ, ਇੱਕ ਵਾਰ ਧ੍ਰਿਗ ਕਹਿ ਦਈਏ ਨਾ ਤੇ ਉਹ ਬਰੋਬਰ ਹੋ ਜਾਂਦਾ। ਐਡੀ ਵੱਡੀ ਗੱਲ ਹੈ। ਕਹਿਣ ਦਾ ਭਾਵ ਕਿ ਸੇਵਾ ਤੇ ਸਿਮਰਨ ਦੋਵੇਂ ਨਾਲ ਨਾਲ ਚੱਲਦੇ ਨੇ। ਤੇ ਫਿਰ ਸਤਿਗੁਰੂ ਕੀ ਕਹਿੰਦੇ ਨੇ, ਵਿਖਿਆ ਪੋਹ ਨਾ ਸਕਈ ਮਿਲ ਸਾਧੂ ਗੁਣ ਗਾਹੋ। ਜੇ ਸਾਡੇ ਅੰਦਰ ਐਸੇ ਵਿਚਾਰ ਆ ਗਏ ਪਿਆਰਿਓ ਤੇ ਸਾਧ ਸੰਗਤ ਵਿੱਚ ਬੈਠ ਕੇ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ, ਉਹਨਾਂ ਨੂੰ ਵਿਖਿਆ ਨਹੀਂ ਪੋਂਦੀ। ਵਿਖਿਆ ਭਾਵ ਕੀ ਹੈ? ਪੰਜੇ ਵਿਕਾਰ ਵੀ ਵਿਖਿਆ ਵਿੱਚ ਆਉਂਦੇ ਨੇ, ਮਾਇਆ ਰੂਪੀ ਦੈਂਤ ਵੀ ਵਿਖਿਆ ਦੇ ਵਿੱਚ ਆਉਂਦਾ ਹੈ। ਇਹ ਪੋਹ ਨਹੀਂ ਸਕਦੀਆਂ, ਇਹ ਰਿੱਧੀਆਂ ਸਿੱਧੀਆਂ ਪਿੱਛੇ ਲੱਗੀਆਂ ਫਿਰੇ। ਜਿਹੜਾ ਸਤਿਗੁਰੂ ਨਾਲ ਪਿਆਰੋ ਜੁੜ ਜਾਵੇ ਨਾ, ਉਹਦੇ ਅੱਗੇ ਪਿੱਛੇ ਚੀਜ਼ਾਂ ਭੱਜੀਆਂ ਫਿਰਦੀਆਂ, ਉਹਦੇ ਕੋਲੋਂ ਚਰਨਾਂ ਦਾ ਆਸਰਾ ਮੰਗਦੀਆਂ, ਉਹਨੂੰ ਉਹਨਾਂ ਚੀਜ਼ਾਂ ਦੇ ਮਗਰ ਭੱਜਣਾ ਨਹੀਂ ਪੈਂਦਾ। ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਜਹ ਤੇ ਉਪਜੀ ਤਹਿ ਮਿਲੀ ਸੱਚੀ ਪ੍ਰੀਤ ਸਮਾਹੋ। ਪਿਆਰਿਓ, ਹੁਣ ਉਹ ਜਿਹੜੀ ਪ੍ਰੀਤ ਉਹ ਕਿੱਥੋਂ ਮਿਲੀ? ਅਕਾਲ ਪੁਰਖ ਪਰਮਾਤਮਾ। ਉਸ ਨੇ ਮਿਹਰ ਭਰਿਆ ਸਾਡੇ ਤੇ ਹੱਥ ਰੱਖਿਆ, ਸਾਨੂੰ ਇਸ ਦੁਨੀਆ ਤੇ ਭੇਜਿਆ, ਚੁਰਾਸੀ ਲੱਖ ਜੂਨ ਦਾ ਪੈਂਡਾ ਤੈਅ ਕਰਕੇ ਸਾਨੂੰ ਇਹ ਪਵਿੱਤਰ ਸਰੀਰ ਬਖਸ਼ਿਸ਼ ਕੀਤਾ, ਜਿਸ ਨੂੰ ਅੱਜ ਬੜੇ ਵੱਡੇ ਮਹਾਂਪੁਰਸ਼ ਵੀ ਲੋੜਦੇ ਨੇ। ਪਿਆਰਿਓ, ਉਹਨਾਂ ਨੂੰ ਸਰੀਰ ਨਹੀਂ ਜੇ ਮਿਲਦਾ, ਤਰਲੇ ਪਾਉਂਦੇ ਨੇ ਪਰਮਾਤਮਾ ਦੇ। ਸਾਨੂੰ ਮਿਲਿਆ ਹੈ, ਸਾਨੂੰ ਸਾਰ ਨਹੀਂ। ਅਸੀਂ ਪਰਮੇਸ਼ਰ ਨਾਲ ਜੁੜਨ ਵਾਸਤੇ ਅਬ ਕੀ ਵਾਰ ਬਖਸ਼ ਬੰਦੇ ਨੂੰ ਬਹੁ ਨਾ ਭਵਜਲ ਫੇਰਾ, ਵਾਰ-ਵਾਰ ਦੁਬਾਰਾ ਸਰੀਰ ਨਹੀਂ ਮਿਲਦਾ। ਇੱਕ ਵੇਰਾ ਮਿਲ ਗਿਆ, ਫਿਰ ਚੁਰਾਸੀ ਦੇ ਗੇੜ 'ਚ ਪੈ ਕੇ ਅਰਦਾਸਾਂ ਬੇਨਤੀਆਂ ਕਰਾਂਗੇ, ਮਾਲਕ ਕੀੜੇ ਵਾਲੀ ਜੂਨ 'ਚੋਂ ਕੱਢ ਲੈ, ਮਾਲਕ ਪਤੰਗੇ ਵਾਲੀ ਜੂਨ 'ਚੋਂ ਕੱਢ ਲੈ, ਮਾਲਕ ਰੁੱਖਾਂ ਵਾਲੀ ਜੀਵ ਜੰਤੂਆਂ ਵਾਲੀ ਜੂਨ 'ਚੋਂ ਕੱਢ ਕੇ ਸਾਨੂੰ ਬਖਸ਼। ਪਰ ਅੱਜ ਸਾਨੂੰ ਮਿਲਿਆ, ਇਹਦੀ ਕਦਰ ਕਰਨੀ। ਸੋ ਅੱਗੇ ਸਤਿਗੁਰੂ ਕੀ ਕਹਿੰਦੇ ਨੇ? ਕਰ ਗਏ ਲੀਨੀ ਪਾਰ ਬ੍ਰਹਮ ਬਹੁ ਨ ਵਿਛੜਿਆ ਹੋ। ਤੇ ਜਦੋਂ ਪਿਆਰੇ ਉਸ ਗੁਰੂ ਦੇ ਹੋ ਗਏ ਨਾ, ਉਹਨੇ ਸਾਨੂੰ ਆਪਣਾ ਬਣਾ ਲੈਣਾ, ਤੇ ਫਿਰ ਉਹਨੇ ਐਸਾ ਘੁੱਟ ਕੇ ਹੱਥ ਫੜਨਾ ਪਿਆਰਿਓ, ਉਹਨੇ ਛੱਡਣਾ ਨਹੀਂ। ਸਾਡੀਆਂ ਉਪਾਧੀਆਂ ਨੂੰ, ਸਾਡੀਆਂ ਗਲਤੀਆਂ ਨੂੰ ਬਖਸ਼ੇਗਾ, ਹੱਥ ਨਹੀਂ ਛੱਡੇਗਾ। ਇੱਕ ਵਾਰ ਬਾਂਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਏ ਨਾ ਛੋੜੀਏ। ਪਿਆਰਿਓ, ਪਰਮੇਸ਼ਰ ਐਸਾ ਦੁਬਾਰਾ ਕਦੀ ਇਹੋ ਜਿਹਾ ਸਮਾਂ ਆਉਣ ਨਹੀਂ ਦਿੰਦਾ। ਉਹ ਸਮੇਂ ਨੂੰ ਅਸੀਂ ਅੱਗੇ ਨਹੀਂ ਆਉਣ ਦੇਣਾ, ਮਾੜਾ ਸਮਾਂ ਅਸੀਂ ਨਹੀਂ ਆਉਣ ਦੇਣਾ, ਕਿਉਂਕਿ ਜਦੋਂ ਸਿਮਰਨ ਕਰਾਂਗੇ ਤੇ ਪਰਮੇਸ਼ਰ ਦੇ ਨਾਲ ਅਸੀਂ ਜੁੜੇ ਰਵਾਂਗੇ। ਸੋ ਅੱਗੇ ਸਤਿਗੁਰੂ ਕੀ ਕਹਿੰਦੇ ਨੇ? ਕਹਿੰਦੇ ਨੇ ਕਰ ਗਏ ਲੀਨੀ ਪਾਰ ਬ੍ਰਹਮ ਬਹੁ ਨ ਵਿਛੜੀਆਂ ਦਾ ਭਾਵ ਇਹ ਦੁਬਾਰਾ ਵਿਛੜ ਨਹੀਂ ਸਕਦੇ ਗੁਰੂ ਨਾਲੋਂ। ਬਾਹਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹੋ। ਬਲਿਹਾਰੇ ਜਾਣਾ ਚਾਹੀਦਾ ਹੈ, ਵਾਰ ਵਾਰ ਬਲਿਹਾਰੇ ਜਾਣਾ ਚਾਹੀਦਾ ਸਤਿਗੁਰੂ ਦੇ ਐਸੇ ਸੱਜਣ ਪ੍ਰਭੂ ਪਤੀ ਪਰਮਾਤਮਾ ਦੇ, ਜਿਸ ਨੇ ਸਾਨੂੰ ਬਾਹੋਂ ਪਕੜ ਕੇ ਇਸ ਭਵਜਲ ਸਮੁੰਦਰ ਤੋਂ ਪਿਆਰਿਓ ਪਾਰ ਕਰਨਾ ਹੈ। ਸ਼ਰਨ ਪਈ ਨਾਰਾਇਣੇ ਨਾਨਕ ਦਰ ਪਈਆ ਹੋ। ਹੁਣ ਪਿਆਰਿਓ, ਇਹ ਜਿਹੜੀ ਪੰਕਤੀ ਦੀ ਲਾਈਨ ਹੈ ਨਾ, ਇਹ ਬੜੀ ਡੂੰਘਿਆਈ ਨਾਲ ਸੋਚਣ ਵਾਲੀ ਹੈ। ਅਸੀਂ ਆਪਣਾ ਕੋਈ ਕਾਰਜ ਕਰੀਏ, ਕਿਸੇ ਦੇ ਕੋਲ ਜਾ ਕੇ ਅਸੀਂ ਕੰਮ ਕਹੀਏ, ਸਾਡਾ ਕੰਮ ਨਾ ਸੌਰੇ, ਅਸੀਂ ਚੁੱਪ ਕਰਕੇ ਘਰ ਬਹਿ ਜਾਂਦੇ, ਕਿਹਾ ਅਸੀਂ ਫਲਾਣੇ ਨੂੰ ਗੱਲ ਬਣੀ ਨਹੀਂ। ਪਰ ਸਤਿਗੁਰੂ ਐਸਾ ਨਹੀਂ ਹੈ।
ਸਤਿਗੁਰੂ ਦੇ ਦਰ ਤੇ ਬੇਨਤੀ ਕੀਤੀ ਤੇ ਸਤਿਗੁਰੂ ਕਹਿ ਰਹੇ ਨੇ ਸ਼ਰਮ ਪਈ ਕਿਹਨੂੰ? ਅਕਾਲ ਪੁਰਖ ਪਰਮਾਤਮਾ ਨੂੰ। ਅਸੀਂ ਅਰਦਾਸ ਕੀਤੀ, ਉਹਨੂੰ ਸ਼ਰਮ ਪਈ, ਅਸੀਂ ਭੁੱਲ ਗਏ, ਉਹ ਨਹੀਂ ਭੁੱਲਿਆ। ਸਾਡੇ ਕਾਰਜ ਸਵਾਰਨ ਵਾਸਤੇ ਸਦਾ ਹੀ ਉਹ ਸ਼ਰਮਸਾਰ ਹੈ ਕਿ ਫਲਾਣੇ ਦਾ ਕੰਮ ਰੁਕਿਆ, ਮੈਂ ਕੱਢਣਾ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨਹੀਂ ਚੌਥੇ। ਪਰਮੇਸ਼ਰ ਦੇ ਦਰ ਤੇ ਬੇਨਤੀਆਂ ਕਰਨੀਆਂ ਪਿਆਰਿਓ, ਬੇਪਰਵਾਹ ਹੈ ਉਹ, ਜਦੋਂ ਮਰਜ਼ੀ ਸਾਡੇ ਕਾਰਜ ਪੂਰਨ ਕਰ ਸਕਦਾ, ਪਰ ਉਹ ਐਸਾ ਨਹੀਂ ਕਿ ਸਾਨੂੰ ਜਵਾਬ ਦੇ ਦੇ ਭਈ ਮਿੱਤਰਾ ਤੇਰਾ ਕਾਰਜ ਇੱਥੇ ਨਹੀਂ ਹੋਣਾ, ਐਸਾ ਕਦੇ ਵੀ ਨਹੀਂ ਜੀ ਹੋ ਸਕਦਾ। ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈਆ ਹੋ। ਤੇ ਦਰ ਦੇ ਉੱਤੇ ਅਸੀਂ ਜਦੋਂ ਡਿੱਗ ਪਵਾਂ, ਢਹਿ ਪਵਾਂਗੇ ਪਿਆਰਿਓ, ਤੇ ਫਿਰ ਪਰਮੇਸ਼ਰ ਨੂੰ ਇਸ ਚੀਜ਼ ਦੀ ਲੱਜਾ ਹੋਵੇਗੀ, ਸ਼ਰਮ ਹੋਵੇਗੀ, ਉਹ ਸਾਡੇ ਕਾਰਜ ਆਪ ਸਵਾਰੇਗਾ। ਪੋਗ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਪਰਵਾਹ। ਤੇ ਪਿਆਰਿਓ, ਪੋਹ ਦਾ ਮਹੀਨਾ ਉਹਦੇ ਵਾਸਤੇ ਵਧੀਆ ਅਤੀ ਸੁੰਦਰ ਹੈ, ਜਿਹੜਾ ਉਸ ਬੇਪਰਵਾਹ ਮਾਲਕ ਨੇ ਉਹਦੇ ਉੱਤੇ ਹੱਥ ਰੱਖ ਦਿੱਤਾ, ਪਰਮੇਸ਼ਰ ਦੇ ਨਾਲ ਜੁੜ ਗਿਆ, ਉਹਦੇ ਸਾਰੇ ਕਾਰਜ ਰਾਸ ਕਰਦਾ ਸਤਿਗੁਰੂ ਸੱਚੇ ਪਾਤਸ਼ਾਹ। ਸੋ ਪਿਆਰਿਓ, ਇਹ ਸੀ ਹੁਕਮ ਪੋਹ ਦੀ ਸੰਗਰਾਂਦ ਦਾ ਜੋ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਧੰਨਤਾ ਦੇ ਯੋਗ ਹੋ ਜਿਹੜੇ ਗੁਰੂ ਨਾਲ ਜੁੜੇ ਜੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮ ਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ ਦੇਹੀ ਅਰੋਗਤਾ, ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ।